ਪਰਮ ਸਤਿਕਾਰਯੋਗ ਚਵਰ ਛਤਰ ਤਖਤ ਦੇ ਮਾਲਕ ਸ਼ਬਦ ਬ੍ਰਹਮ ਸਤਿਗੁਰੂ ਜੁਗਾ ਜੁਗ ਅਟਲ ਵਾਲੀਏ ਕੁਲ ਕਾਇਨਾਤ ਸ਼ਬਦਾਏ ਮੁਅੱਜ਼ਮ ਹਾਜ਼ਰਾ ਹਜ਼ੂਰ ਜ਼ਾਹਰਾ ਜ਼ਹੂਰ ਸਰਬ ਕਲਾ ਭਰਪੂਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਤਿਨਾਂ ਦੀ ਮੁਬਾਰਕ ਗੋਦ ਦੇ ਅੰਦਰ ਸ਼ੁਭਾਏਮਾਨ ਸਤ ਸੰਗੀ ਜਨੋ, ਬੜੇ ਹੀ ਵੱਡੇ ਭਾਗਾਂ ਵਾਲੇ ਹਾਂ ਜੋ ਕਿ ਸਤਿਗੁਰਾਂ ਦੀ ਪਾਵਨ ਗੋਦ ਦੇ ਅੰਦਰ ਬੈਠ ਕਰਕੇ ਸੰਧਿਆ ਵੇਲੇ ਦੇ ਦੀਵਾਨਾਂ ਦੀਆਂ ਹਾਜ਼ਰੀਆਂ ਭਰ ਰਹੇ ਹਾਂ। ਸੋ ਚੱਲ ਰਹੀ ਲੜੀਵਾਰ ਇਤਿਹਾਸਿਕ ਵਿਚਾਰਾਂ ਦੇ ਅਧੀਨ ਪਿਛਲੇ ਦੀਵਾਨਾਂ ਦੇ ਅੰਦਰ ਆਪ ਸਭ ਜੀ ਨੇ ਸਰਵਣ ਕੀਤਾ। ਰਾਜਾ ਸ਼ਿਵਨਾਭ, ਉਹਨਾਂ ਨੂੰ ਸੱਚ ਦਾ ਉਪਦੇਸ਼, ਸੱਚ ਦਾ ਮਾਰਗ ਭਾਈ ਮਨਸੁਖ ਨੇ ਦਿਖਾਇਆ। ਸਾਰਾ ਵਪਾਰ ਦਾ ਸੌਦਾ ਵੇਚਣ ਤੋਂ ਬਾਅਦ ਭਾਈ ਮਨਸੁਖ ਰਾਜੇ ਸ਼ਿਵਨਾਭ ਦੇ ਕੋਲ ਆਗਿਆ ਲੈਣ ਜਾਂਦਾ ਕਿ ਮੈਂ ਹੁਣ ਆਪਣੇ ਦੇਸ਼ ਨੂੰ ਵਾਪਸ ਪਰਤਣਾ। ਰਾਜਾ ਸ਼ਿਵਨਾਭ ਕਹਿੰਦਾ ਹੈ, ਇੱਕ ਕਿਰਪਾ ਮੇਰੇ ਤੇ ਕਰ ਕਿ ਮੈਨੂੰ ਮਾਰਗ ਦੱਸ ਕੇ ਜਾ, ਸਤਿਗੁਰੂ ਮੈਨੂੰ ਕਿਵੇਂ ਮਿਲਣਗੇ, ਮੈਂ ਉਹਨਾਂ ਦੀ ਪਰਖ ਕਿਵੇਂ ਕਰਾਂਗਾ, ਉਹਨਾਂ ਦੀ ਜਾਤ ਗੋਤ ਕੁਝ ਤਾਂ ਦੱਸ ਕੇ ਜਾ। ਭਾਈ ਮਨਸੁਖ ਨੇ ਉਹਨਾਂ ਨੂੰ ਸਤਿਗੁਰੂ ਮਹਾਰਾਜ ਦੇ ਪਰਥਾਏ ਦੱਸਿਆ ਕਿ ਤਲਵੰਡੀ ਨਗਰ ਚੋਂ ਪੈਦਾ ਹੋਏ ਨੇ, ਨਾਮ ਉਹਨਾਂ ਦਾ ਨਾਨਕ ਹੈ, ਜਾਤ ਉਹਨਾਂ ਦੀ ਜੋ ਕਿ ਬੇਦੀ ਕੁਲ ਦੇ ਵਿੱਚ ਉਹ ਪੈਦਾ ਹੋਏ ਨੇ। ਉਹਨਾਂ ਦੇ ਪਰਥਾਏ ਸਭ ਕੁਝ ਦੱਸਣ ਤੋਂ ਬਾਅਦ ਭਾਈ ਮਨਸੁਖ ਵਾਪਸ ਪਰਤ ਜਾਂਦੇ ਨੇ। ਇੱਧਰ ਉਡੀਕਾਂ ਲਾ ਕਰਕੇ, ਸਥਰਾਂ ਵਿਛਾ ਕਰਕੇ ਰਾਜਾ ਸ਼ਿਵਨਾਭ ਸਤਿਗੁਰੂ ਦੀ ਉਡੀਕ ਕਰਨ ਲੱਗਦਾ ਹੈ। ਦਿਨ ਰਾਤ ਭੁੱਖ ਪਿਆਸ ਭੁੱਲ ਜਾਂਦਾ ਹੈ, ਸੌਣਾ ਭੁੱਲ ਜਾਂਦਾ ਹੈ, ਸਿਰਫ ਗੁਰੂ ਦਾ ਪ੍ਰੇਮ, ਗੁਰੂ ਦਾ ਪ੍ਰੇਮ, ਗੁਰੂ ਦਾ ਪ੍ਰੇਮ ਹੁੰਦਾ। ਤੇ ਜਿਸ ਤਰ੍ਹਾਂ ਹੀ ਪਖੰਡੀ ਸਾਧਾਂ ਨੂੰ, ਫਕੀਰਾਂ ਨੂੰ ਪਤਾ ਲੱਗਦਾ ਹੈ ਕਿ ਰਾਜਾ ਸ਼ਿਵਨਾਭ ਕਿਸੇ ਨਾਨਕ ਦੀ ਉਡੀਕ ਕਰਦਾ ਪਿਆ ਹੈ, ਕਈ ਫਕੀਰ ਆਪਣਾ ਨਾਮ ਧਰਾ ਕੇ ਨਾਨਕ ਆ ਜਾਂਦੇ ਨੇ।
ਬੜੇ ਪਖੰਡੀ ਆਉਂਦੇ ਨੇ ਕਿ ਮੇਰਾ ਨਾਮ ਨਾਨਕ ਹੈ। ਰਾਜਾ ਸ਼ਿਵਨਾਭ ਸਾਰਿਆਂ ਨੂੰ ਆਪਣੇ ਮਹਿਲਾਂ ਤੋਂ ਨਿਕਲ ਕਰਕੇ ਆਪ ਚੱਲ ਕੇ ਅਗਾਂਹ ਹੋ ਕੇ ਮਿਲਦਾ। ਪਰ ਜਦੋਂ ਆਪਣੇ ਮਨ ਦੇ ਤੌਖਲੇ, ਮਨ ਦੇ ਸਵਾਲ ਪੁੱਛਦਾ, ਕਿਸੇ ਨੂੰ ਕੋਈ ਜਵਾਬ ਨਹੀਂ ਆਉਂਦਾ। ਸਾਰੇ ਗਿਆਨ ਤੋਂ ਖਾਲੀ, ਗਿਆਨ ਤੋਂ ਹੀਣੇ, ਗਿਆਨ ਦੇ ਸਮੁੰਦਰ ਨੂੰ ਕਿਵੇਂ ਜਵਾਬ ਦੇ ਸਕਣ? ਇਸ ਤੋਂ ਬਾਅਦ ਕੀ ਵਾਪਰਦਾ ਹੈ? ਰਾਜਾ ਸਤਿਗੁਰਾਂ ਦੀ ਪਰਖਿਆ ਦੇ ਵਾਸਤੇ, ਪਰਖਣ ਦੇ ਵਾਸਤੇ ਕੀ ਕੌਤਕ, ਕੀ ਉਹ ਆਪਣੇ ਮਨ ਦੀਆਂ ਵਿਚਾਰਾਂ ਕਿਵੇਂ ਪਰਖ ਕਰਦਾ ਹੈ? ਆਓ ਵਿਚਾਰ ਪ੍ਰਾਰੰਭ ਕਰਨ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਨਾਲ ਸਾਂਝ ਬਣਾਇਓ ਜੀ। ਆਖਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਬਿਧ ਦੇਖ ਸੋਚ ਕਰ ਰਾਜਾ, ਔਰ ਕੀਓ ਪਰਖਣ ਕੋ ਕਾਜਾ। ਸੋਚ ਵਿਚਾਰ ਕਰਨ ਤੋਂ ਬਾਅਦ ਰਾਜੇ ਨੇ ਪਰਖਣ ਦੇ ਵਾਸਤੇ ਇੱਕ ਖੇਡ ਰਚੀ ਆ। ਕਹਿੰਦੇ, ਹੁਤੀ ਤਹਾਂ ਜੋ ਸੁੰਦਰ ਨਾਰੀ, ਜੋ ਸੰਗਲਾ ਦੀਪ ਦੀਆਂ ਨਾਚੀਆਂ ਸਨ, ਸੁੰਦਰ ਨਾਰੀਆਂ ਸਨ, ਤਿਨ ਸੋ ਐਸੀ ਗਿਰਾ ਉਚਾਰੀ। ਰਾਜੇ ਨੇ ਉਹਨਾਂ ਨੂੰ ਬੇਨਤੀ ਕੀਤੀ, ਹੁਕਮ ਕੀਤਾ, ਜੋ ਪੁਰ ਬਿਖੈ ਵਿਦੇਸ਼ੀ ਆਵੈ, ਭੇਖ ਫਕੀਰ ਜੋ ਸੰਤ ਕਹਾਵੈ। ਜਿਹੜੇ ਆਪਣੇ ਦੇਸ਼ ਦੇ ਵਿੱਚ ਵਿਦੇਸ਼ੀ ਆਉਣ ਤੇ ਸਰੀਰ ਦੇ ਉੱਤੇ ਫਕੀਰੀ ਵਾਲਾ ਭੇਸ ਧਾਰਿਆ ਹੋਵੇ, ਸੰਤਾਂ ਵਾਲਾ ਭੇਸ ਧਾਰਿਆ ਹੋਵੇ, ਕਹਿੰਦੇ ਕਰੋ ਜਾਏ ਨਿਸ ਮਹਿ ਤੇ ਸੇਵਾ, ਉਹਨਾਂ ਨੂੰ ਆਪਣੇ ਘਰ ਲਿਜਾ ਕਰਕੇ ਸੇਵਾ ਕਰੋ। ਪੂਰ ਉਰ ਕੋ ਲਖੀਐ ਭੇਵਾ, ਉਹਨਾਂ ਦੇ ਦਿਲ ਦੀਆਂ, ਮਨ ਦੇ ਹਾਲਾਤਾਂ ਨੂੰ ਜਾਣੋ, ਉਹਨਾਂ ਦੇ ਦਿਲ ਦੇ ਵਿੱਚ ਕੀ ਆ। ਜਬ ਤੁਮ ਪੂਰਨ ਦੇਖੋ ਕੋ, ਆਨ ਬਤਾਵੋ ਮੁਝ ਢਿਗ ਸੋ। ਜੇ ਤੁਹਾਨੂੰ ਕੋਈ ਪੂਰਨ ਸੰਤ ਦਿਖਦਾ ਏ ਤੇ ਆ ਕੇ ਮੈਨੂੰ ਦੱਸਣਾ ਕਰੋ। ਕਹਿੰਦੇ, ਸੁਣ ਕਰ ਬਚਨ ਕਹੇ ਜੋ ਰਾਜਾ, ਕਰਨ ਲਗੀ ਤਿਉ ਤੈਸੋ ਕਾਜਾ। ਜਿਵੇਂ ਰਾਜੇ ਨੇ ਹੁਕਮ ਕੀਤਾ, ਉਹ ਇਸਤਰੀਆਂ ਉਵੇਂ ਹੀ ਕਰਨ ਲੱਗੀਆਂ ਨੇ। ਜਬ ਫਕੀਰ ਕੋ ਪੁਰ ਮੈਂ ਜ ਆਵੈ, ਲਾਏ ਸ਼ਿੰਗਾਰ ਤਾਸ ਢਿਗ ਜਾਵੈ। ਜੇ ਨਗਰ ਦੇ ਵਿੱਚ ਕੋਈ ਫਕੀਰ ਆਉਂਦਾ ਤੇ ਰੂਪ ਸ਼ਿੰਗਾਰ ਕਰਕੇ ਉਹ ਇਸਤਰੀਆਂ ਉਸ ਫਕੀਰ ਵੱਲ ਨੂੰ ਜਾਂਦੀਆਂ। ਕਹਿੰਦੇ ਉਹ ਇਸਤਰੀਆਂ ਦੇ ਰੂਪ ਦੇ ਪਰਥਾਏ ਕਵੀ ਨੇ ਬਿਆਨ ਕੀਤਾ ਏ। ਕਹਿੰਦੇ, ਨੈਣ ਕੋਰ ਜਿਨ ਬਾਨ ਸਮਾਨਾ, ਧਨੁਖ ਸੋ ਭ੍ਰਿਟੇ ਕੁਟਿਲ ਮਹਾਨਾ। ਉਹਨਾਂ ਦਾ ਸੁਰੰਗ ਰੂਪ, ਨੈਣ ਨਕਸ਼ ਬਹੁਤ ਸੁੰਦਰ ਨੇ, ਜਿਹਨੂੰ ਵੇਖ ਕੇ ਵੱਡੇ ਵੱਡੇ ਰਿਸ਼ੀਆਂ ਦੇ ਮਨ ਡੋਲ ਜਾਣ। ਕਹਿੰਦੇ, ਜੋ ਦੇਖੈ ਤੇ ਤੀਖੇ ਲਾਗੈ, ਤਤ ਖਿਨ ਧੀਰਜ ਧਰਮ ਸੋ ਭਾਗੈ। ਵੱਡੇ ਵੱਡੇ ਰਾਜਿਆਂ, ਰਿਸ਼ੀ ਮੁਨੀਆਂ ਦਾ ਉਹਨਾਂ ਨੂੰ ਵੇਖ ਕੇ ਧਰਮ ਨਾਸ਼ ਹੋ ਜਾਂਦਾ ਸੀ। ਐਸਾ ਰੂਪ ਉਹਨਾਂ ਨੇ ਧਾਰਿਆ। ਕਹਿੰਦੇ, ਜਿਨ ਕੋ ਪਿਖ ਸੁਰ ਮੁਨ ਜਤ ਤਿਆਗੈ, ਜਿਨ੍ਹਾਂ ਨੂੰ ਵੇਖ ਕੇ ਵੱਡੇ ਵੱਡੇ ਸੁਰ, ਭਾਵ ਦੇਵਤੇ, ਮੁਨੀ ਆਪਣਾ ਜਤ ਤਿਆਗ ਦੇਣ। ਕਿਆ ਕਲ ਨਰ ਬਪੁਰੇ ਤਿਨ ਆਗੈ। ਕਹਿੰਦੇ ਕਲਯੁਗ ਦਾ ਨਰ ਉਹਨਾਂ ਦੇ ਅੱਗੇ ਕੀ ਕਰ ਸਕਦਾ ਸੀ? ਇਤਨਾ ਰੂਪ ਉਹਨਾਂ ਇਸਤਰੀਆਂ ਦੇ ਉੱਤੇ। ਕਹਿੰਦੇ ਅਨਿਕ ਫਕੀਰ ਕਰਤ ਬਿਵਚਾਰਾ, ਬੜੇ ਫਕੀਰ ਆਏ, ਉਹ ਮਾੜੀ ਸੋਚ ਦੇ ਵਿਭਚਾਰਾਂ ਦੇ ਵਿੱਚ ਪੈ ਗਏ। ਧਰਮ ਭ੍ਰਿਸ਼ਟ ਹੋਵੈ ਜਾਤ ਗਵਾਰਾ, ਉਹਨਾਂ ਦਾ ਮੂਰਖਾਂ ਦਾ ਧਰਮ ਭ੍ਰਿਸ਼ਟ ਹੁੰਦਾ ਗਿਆ। ਹਿੰਦੂ ਤੁਰਕ ਤਪੀ ਬ੍ਰਹਮਚਾਰੀ, ਭਾਵੇਂ ਕੋਈ ਹਿੰਦੂ ਸੀ, ਭਾਵੇਂ ਤੁਰਕ ਸੀ, ਭਾਵੇਂ ਕੋਈ ਤਪੀ ਸੀ, ਭਾਵੇਂ ਕੋਈ ਬ੍ਰਹਮਚਾਰੀ ਸੀ। ਕਹਿੰਦੇ ਧਰੈ ਨਾ ਧੀਰਜ ਦੇਖਤ ਨਾਰੀ, ਇਹਨਾਂ ਇਸਤਰੀਆਂ ਦਾ ਰੂਪ ਵੇਖ ਕੇ ਕਿਸੇ ਤੋਂ ਧਰਵਾਸ ਰੱਖੀ ਨਾ ਗਈ, ਮਨ 'ਚ ਧਰਵਾਸ ਨਾ ਰਹੀ। ਕਹਿੰਦੇ ਕਹੈ ਭੂਪ ਸੋ ਕੋਇ ਨਾ ਪੂਰਾ, ਇਸਤਰੀਆਂ ਜਾ ਕੇ ਕਹਿੰਦੀਆਂ ਕੋਈ ਵੀ ਪੂਰਾ ਨਹੀਂ ਆਇਆ, ਕੋਈ ਵੀ ਅਜੇ ਤੱਕ ਪੂਰਨ ਰੂਪ ਦੇ ਵਿੱਚ ਨਹੀਂ ਆਇਆ। ਕੀਓ ਕਾਮ ਜਤ ਸਤ ਊਰਾ, ਕਹਿੰਦੀਆਂ ਕਾਮ ਦੇ ਦੇਵਤਾ ਨੇ ਉਹਨਾਂ ਦਾ ਜਤ ਸਤ ਹਿਰ ਲਿਆ, ਉਹਨਾਂ ਦਾ ਨਾਸ਼ ਕਰ ਦਿੱਤਾ, ਕੋਈ ਪੂਰਾ ਨਹੀਂ ਆਇਆ। ਸੁਣ ਨਿਰਪ ਕੀਏ ਵਿਚਾਰ ਮਨ ਮਾਹੀ, ਪ੍ਰਬਲ ਕਲੀ ਪੂਰਾ ਕੋ ਨਾਹੀ। ਰਾਜੇ ਨੇ ਮਨ 'ਚ ਵਿਚਾਰ ਕੀਤੀ ਕਿ ਪ੍ਰਬਲ ਪੂਰਨ ਕਲਾਵਾਨ ਕੋਈ ਨਹੀਂ ਅਜੇ ਤੱਕ ਆਇਆ। ਇੱਕ ਸ਼੍ਰੀ ਨਾਨਕ ਗੁਰੂ ਬਹੀਨਾ, ਇੱਕ ਗੁਰੂ ਨਾਨਕ ਤੋਂ ਬਿਨਾ ਕੋਈ ਪੂਰਨ ਨਹੀਂ ਹੈਗਾ। ਪੰਚ ਦੁਸ਼ਟ ਕੈ ਸਰਬ ਅਧੀਨਾ, ਜਿਹਦੇ ਵੱਸ ਦੇ ਵਿੱਚ ਪੰਜੇ ਦੁਸ਼ਟ ਕੀਤੇ ਹੋਏ ਨੇ। ਕਹਿੰਦੇ ਅਸ ਕੈ ਚਿਤ ਰੂਪ ਕਿਰਪਾਲਾ, ਇਹ ਕਹਿ ਕਰਕੇ ਰਾਜਾ ਸਤਿਗੁਰਾਂ ਦੀ ਯਾਦ ਦੇ ਵਿੱਚ, ਕਿਰਪਾ ਦੇ ਦਾਤੇ ਦੇ ਚਰਨਾਂ ਦੇ ਵਿੱਚ ਜੁੜ ਜਾਂਦਾ ਹੈ। ਤੇ ਲੇਤ ਸਵਾਸ ਜੋ ਸੀਤ ਵਿਸਾਲਾ, ਇੱਕ ਠੰਡੀ ਸਾਂਸ ਲੈਂਦਾ, ਠੰਡਾ ਇੱਕ ਹੌਂਕਾ ਲੈਂਦਾ ਹੈ। ਤੇ ਉਹਦਾ ਰੂਪ ਕੈਸਾ ਹੋਇਆ ਪਿਆ ਜੀ ਰਾਜੇ ਦਾ? ਕਹਿੰਦੇ ਪੀਰੀ ਪਰ ਰਹੀ ਮੁਖ ਪਰ ਜਾ ਕੇ, ਜਿਹਦਾ ਮੂੰਹ ਚਿਹਰਾ ਪੀਲਾ ਹੋ ਗਿਆ। ਯਾਦ ਹੋਵੇ ਨਾ ਮਾਲਕ ਦੀ, ਵੇਖੋ ਇਤਿਹਾਸ ਚੁੱਕ ਕੇ ਵੇਖਿਓ, ਜਦੋਂ ਸਤਿਗੁਰੂ ਗੁਰੂ ਨਾਨਕ ਮਹਾਰਾਜ ਦਾ ਬਚਪਨ ਸੀ, ਸਤਿਗੁਰਾਂ ਦਾ ਚਿਹਰਾ ਵੀ ਪੀਲਾ ਹੋਇਆ ਸੀ ਨਾ।
ਸਤਿਗੁਰਾਂ ਦਾ ਚਿਹਰਾ ਵੀ ਪੀਲਾ ਹੋ ਗਿਆ, ਸਰੀਰ ਨੂੰ ਵੀ ਰੋਗੀ ਦੇਖਣ ਲੱਗ ਗਿਆ। ਇਹ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਹੈ। ਲੋਕ ਕਹਿੰਦੇ ਆ ਕਿ ਰੋਗੀ ਹੋ ਗਿਆ, ਚਿਹਰਾ ਪੀਲਾ ਪੈ ਗਿਆ, ਪਰ ਕਈ ਵਾਰ ਹੋ ਜਾਂਦਾ ਅੰਦਰ ਬਿਰਹੇ ਦੀ ਚੋਟ ਐਸੀ ਵੱਜ ਜਾਂਦੀ ਹੈ ਕਿ ਉਹ ਸਭ ਕੁਝ ਦੁਨੀਆ ਦੀ ਸੁਰਤ ਭੁਲਾ ਦਿੰਦਾ। ਕਹਿੰਦੇ ਪੀਰੀ ਪਰ ਰਹੀ ਮੁਖ ਪਰ ਜਾ ਕੇ, ਮੋਚਤ ਜਲ ਦਵੈ ਲੋਚਨ ਤਾਕੇ। ਜਿਹਦੀਆਂ ਅੱਖਾਂ ਦੇ ਵਿੱਚੋਂ ਹੰਝੂ ਵਹਿੰਦੇ ਰਹਿੰਦੇ, ਹਰ ਵੇਲੇ ਨੀਰ ਵਹਿੰਦਾ ਰਹਿੰਦਾ ਹੈ। ਅਸ ਜਬ ਖੈਂਚ ਪ੍ਰੇਮ ਕੈ ਕੀਨੀ, ਹੁਣ ਜਦੋਂ ਪ੍ਰੇਮ ਨੇ ਖਿੱਚ ਪਾਈ ਆ, ਕਿਰਪਾ ਨਿਧਾਨ ਸਰਬਤ ਗਤ ਚੀਨੀ। ਸਤਿਗੁਰੂ ਕਿਰਪਾ ਦੇ ਦਾਤੇ ਨੇ ਸਾਰੀ ਹਾਲਾਤ ਨੂੰ ਸਮਝ ਲਿਆ। ਸਤਿਗੁਰੂ ਵੀ ਪ੍ਰੀਖਿਆ ਲੈਂਦਾ, ਕਿਹੜਾ ਸੂਰਮਾ ਏ, ਕਿਹੜਾ ਡੋਲਦਾ, ਕਿਹੜਾ ਟਿਕਿਆ ਰਹਿੰਦਾ। ਕਹਿੰਦੇ ਰਾਜੇ ਦੀ ਪ੍ਰੀਖਿਆ ਦੇ ਵਿੱਚੋਂ ਰਾਜਾ ਪੂਰਨ ਉਤਰੇ। ਚਿਤਵਿਓ ਤੇ ਕੋ ਕਰਨ ਨਿਹਾਲਾ, ਮਨ 'ਚ ਚੇਤੇ ਕੀਤਾ ਹੁਣ ਰਾਜੇ ਨੂੰ ਨਿਹਾਲ ਕਰ ਦਈਏ, ਰਾਜੇ ਦੇ ਮਨ ਦਾ ਰੋਗ ਕੱਟ ਦਈਏ। ਕੀਨ ਜਾਸ ਕੇ ਪ੍ਰੇਮ ਬਿਹਾਲਾ, ਪ੍ਰੇਮ ਦੇ ਨਾਲ ਜਾਣ ਦੀਆਂ ਤਿਆਰੀਆਂ ਕੀਤੀਆਂ ਨੇ। ਕਹਿੰਦੇ ਤਹਾਂ ਚੱਲਣ ਕੀ ਮਨਸ਼ਾ ਧਾਰੀ, ਹੁਣ ਕਿੱਧਰ ਨੂੰ ਜਾਣ ਦੀ ਤਿਆਰੀ ਕੀਤੀ ਹੈ? ਰਾਜੇ ਸ਼ਿਵਨਾਭ ਦੇ ਕੋਲ ਜਾਣ ਦੇ ਵਾਸਤੇ ਸਤਿਗੁਰੂ ਮਹਾਰਾਜ ਨੇ ਮਨਸਾ ਤੇ ਸੋਚ ਦੇ ਵਿੱਚ ਸੋਚਿਆ ਏ। ਸਹਿ ਨਾ ਸਕਤ ਰਹਿ ਭਗਤ ਜੋ ਭਾਰੀ। ਕਹਿੰਦੇ ਆ ਰੱਬ ਆਪਣੇ ਭਗਤਾਂ ਦੀ ਪੀੜ ਕਦੀ ਵੀ ਸਹਿਣ ਨਹੀਂ ਕਰਦਾ। ਰੱਬ ਆਪਣੇ ਭਗਤਾਂ ਦੀ ਪੀੜ ਸਹਿਣ ਨਹੀਂ ਕਰਦਾ, ਉਹ ਆਪ ਸਹਾਈ ਹੁੰਦਾ। ਕਹਿੰਦੇ ਗੁਰੂ ਨਾਨਕ ਮਹਾਰਾਜ ਨੇ ਆਪਣੇ ਇਸ ਪਿਆਰੇ ਦੀ ਪ੍ਰੀਖਿਆ ਲਈ, ਹੁਣ ਮਨ ਦੀ ਪੀੜ ਇਹਦੀ ਤੀ ਸਹਿਣ ਨਹੀਂ ਹੁੰਦੀ। ਪ੍ਰੇਮ ਡੋਰ ਕਰ ਬਾਂਧੇ ਗੁਸਾਈ। ਰੱਬ ਕਿਹਦੀ ਡੋਰ 'ਚ ਬੰਨਿਆ ਜਾਂਦਾ ਜੀ? ਪ੍ਰੇਮ ਦੀ ਡੋਰ ਦੇ। ਰੱਬ ਕਿਸੇ ਵਿਖਾਵੇ ਦੀ ਡੋਰ ਦੇ ਵਿੱਚ ਨਹੀਂ ਜੇ ਬੰਨਿਆ ਜਾਂਦਾ, ਰੱਬ ਅਡੰਬਰਾਂ ਦੀ ਡੋਰ ਦੇ ਵਿੱਚ ਨਹੀਂ ਬੰਨਿਆ ਜਾਂਦਾ, ਰੱਬ ਸਿਰਫ ਤੇ ਸਿਰਫ ਪ੍ਰੇਮ ਦੀ ਡੋਰ 'ਚ ਬੰਨਿਆ ਜਾਂਦਾ। ਐਸੀ ਡੋਰ ਬੰਨੀ ਜਾਂਦੀ ਭਗਤ ਵੱਲੋਂ। ਸਤਿਗੁਰੂ ਮਹਾਰਾਜ ਬਾਣੀ 'ਚ ਕਹਿੰਦੇ ਆ, ਕਹਿੰਦੇ ਰੱਬ ਦੇ ਪਾਏ ਬੰਧਨ ਭਗਤ ਪ੍ਰੇਮ ਦੇ ਨਾਲ ਤੋੜ ਲਵੇਗਾ ਨਾਮ ਦੇ ਨਾਲ, ਪਰ ਪ੍ਰੇਮ ਦੇ ਪਾਏ ਬੰਧਨ ਰੱਬ ਤੋਂ ਵੀ ਨਹੀਂ ਟੁੱਟਦੇ। ਕਹਿੰਦੇ ਪ੍ਰੇਮ ਡੋਰ ਕਰ ਬੰਧੇ ਗੁਸਾਈ, ਖੈਂਚੇ ਮਿਲਣ ਚਹਿਤ ਨਿਰਪਤਾਈ। ਹੁਣ ਖਿੱਚ ਪੈਂਦੀ ਆ ਕਿ ਰਾਜੇ ਨੂੰ ਜਾ ਕੇ ਮਿਲ ਲਈਏ। ਆਮ ਵੀ ਦੁਨੀਆ ਦੇ ਉੱਤੇ ਵੀ ਤੁਸੀਂ ਵੇਖ ਲਿਓ ਜੀ, ਜਿਹਦੇ ਨਾਲ ਤੁਹਾਡਾ ਪ੍ਰੇਮ ਹੋਵੇਗਾ ਨਾ, ਚਾਹੇ ਤੁਹਾਡੀ ਮਾਂ ਹੈ, ਪਿਓ ਆ, ਪੁੱਤਰ ਆ, ਧੀ ਆ, ਕੋਈ ਵੀ ਆ, ਜਿਹਦੇ ਨਾਲ ਦਿਲੋਂ ਪ੍ਰੇਮ ਹੋਵੇਗਾ ਉਹਦੇ ਵੱਲ ਖਿੱਚ ਵੱਧਦੀ ਜਾਵੇਗੀ। ਚਿੱਤ ਕਰੇਗਾ ਮੈਂ ਉਡਾਰੀ ਮਾਰ ਕੇ ਉਹਦੇ ਕੋਲ ਪਹੁੰਚ ਜਾਵਾਂ। ਇਹ ਪ੍ਰੇਮ ਦੀ ਖਿੱਚ ਹੈ। ਕਹਿੰਦੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੂੰ ਪ੍ਰੇਮ ਦੀ ਖਿੱਚ ਐਸੇ ਰਾਜੇ ਵੱਲ ਖਿੱਚਦੀ ਪਈ ਹੈ। ਕਹਿੰਦੇ ਬੈਸੇ ਏਕ ਦਿਵਸ ਉਦਿਆਨਾ, ਕਹਿੰਦੇ ਇੱਕ ਦਿਨ ਉਦਿਆਨਾ ਦੇ ਵਿੱਚ ਸਤਿਗੁਰੂ ਮਹਾਰਾਜ ਬਿਰਾਜੇ ਹੋਏ ਨੇ। ਮਹਿ ਤੈ ਗਇਓ ਸੰਗ ਮਰਦਾਨਾ। ਭਾਈ ਬਾਲਾ ਅਤੇ ਭਾਈ ਮਰਦਾਨਾ ਕਹਿੰਦੇ ਅਸੀਂ ਦੋਵੇਂ ਜਾਣੇ ਸਤਿਗੁਰੂ ਮਹਾਰਾਜ ਦੇ ਕੋਲ ਗਏ ਆਂ। ਕਰ ਬੰਦਨ ਗਏ ਬੈਸ ਸਮੀਪਾ, ਸਤਿਗੁਰੂ ਨੂੰ ਨਮਸਕਾਰ ਕਰਕੇ ਸਤਿਗੁਰੂ ਦੇ ਕੋਲ ਬੈਠ ਜਾਂਦੇ ਆ। ਤਬ ਬੋਲੇ ਬੇਦੀ ਕੁਲ ਦੀਪਾ, ਉਸ ਵੇਲੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਬੇਦੀ ਕੁਲ ਦੇ ਦੀਪ ਕਹਿੰਦੇ ਆ, ਚਲੋ ਸੈਲ ਹਿਤ ਦੇਖਣ ਛਾਉਨੀ। ਕਹਿੰਦੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਕਿ ਹੁਣ ਆਪਾਂ ਪ੍ਰਿਥਵੀ ਨੂੰ ਵੇਖਣ ਚੱਲੀਏ। ਛਾਉਨੀ ਤੋਂ ਭਾਵ ਹੈ ਪ੍ਰਿਥਵੀ। ਛਾਉਨੀਆਂ ਹੁੰਦੀਆਂ ਨੇ ਜੀ, ਜਿਵੇਂ ਫੌਜੀਆਂ ਦੀਆਂ ਛਾਉਨੀਆਂ ਹੁੰਦੀਆਂ ਨਾ, ਇਵੇਂ ਸੰਸਾਰ ਦੀਆਂ ਇਹ ਛਾਉਨੀਆਂ ਨੇ। ਉਹਨਾਂ ਦੇ ਵਿੱਚ ਇੱਕ ਛਾਉਣੀ ਰੱਬ ਦੀ ਪ੍ਰਿਥਵੀ ਹੈ। ਕਈ ਨੇ ਜੀ, ਇੱਕ ਨਹੀਂ ਹੈ। ਸਤਿਗੁਰੂ ਮਹਾਰਾਜ ਕਹਿੰਦੇ ਆਪਾਂ ਹੁਣ ਰੱਬ ਦੀ ਬਣਾਈ ਛਾਉਨੀ ਭਾਵ ਪ੍ਰਿਥਵੀ ਨੂੰ ਵੇਖਣ ਚੱਲੀਏ ਹਾਂ। ਰਚਨਾ ਕੀਨ ਅਨੇਕ ਜਗ ਜੋਨੀ, ਜਿਸ ਮਾਲਕ ਪਰਮੇਸ਼ਰ ਨੇ ਇੱਥੇ ਕਈ ਪ੍ਰਕਾਰ ਦੀਆਂ ਰਚਨਾਵਾਂ ਕੀਤੀਆਂ ਹੋਈਆਂ ਨੇ। ਕਹਿੰਦੇ ਕਿਤੇ ਥਾਨ ਨਰ ਅਨੰਤ ਸੁਭਾਉ, ਕਹਿੰਦੇ ਆਪਾਂ ਜਾ ਕੇ ਵੇਖਣਾ ਏ ਕਿ ਹੋਰ ਕਿੰਨੇ ਕੁ ਸੁਭਾਵਾਂ ਦੇ ਲੋਕ ਆ, ਕਿੰਨੇ ਕੁ ਸੁਭਾਅ ਨੇ ਲੋਕਾਂ ਦੇ, ਕਿਵੇਂ ਦਾ ਉਹਨਾਂ ਦਾ ਨੇਚਰ ਆ। ਰਾਖਸ਼ ਰਹਿਣ ਥਾਨ ਹੈ ਕੋ, ਕਹਿੰਦੇ ਕਿੰਨੇ ਕੁ ਰਾਖਸ਼ਸ ਨੇ, ਕਿੰਨੇ ਕੁ ਮਿੱਠੇ ਸੁਭਾਅ ਦੇ ਨੇ। ਕਿਤ ਧਰਮੀ ਕਿਤ ਅਘੀ ਬਸੰਤੇ, ਕਿੱਥੇ ਧਰਮੀ ਵਸਦੇ ਆ, ਕਿੱਥੇ ਪਾਪੀ ਵਸਦੇ ਆ। ਕਹੂੰ ਦੁਖੀ ਕਹਿ ਸੁਖੀ ਰਹੰਤੇ, ਕਿੱਥੇ ਦੁਖੀ ਵਸਦੇ ਆ ਤੇ ਕਿੰਨੇ ਕੁ ਸੁਖੀ ਵਸਦੇ ਆ। ਕਹਿੰਦੇ ਆਪਾਂ ਸਾਰੇ ਵੇਖਣ ਜਾਣਾ। ਨੇਮਾਗਮ ਕਿਤ ਕਥਤ ਪੁਰਾਨਾ, ਕਿੰਨੇ ਕੁ ਲੋਕ ਆ ਵੇਦ ਸ਼ਾਸਤਰ ਪੁਰਾਣਾਂ ਨੂੰ ਵੀ ਵਿਚਾਰਦੇ ਨੇ। ਕਹੂੰ ਤੁਰਕ ਹੈ ਪੜਤ ਕੁਰਾਨਾ, ਕਿੰਨੇ ਕੁ ਮੁਸਲਮਾਨ ਆ ਜਿਹੜੇ ਕੁਰਾਨ ਪੜ੍ਹਦੇ ਨੇ। ਦੇਸ਼ ਵਿਦੇਸ਼ਨ ਕੀ ਬਹੁ ਭਾਖਾ, ਦੇਸ਼ਾਂ ਵਿਦੇਸ਼ਾਂ ਦੀ ਕਈ ਤਰੀਕਿਆਂ ਦੀ ਬੋਲੀ ਆ। ਚਲੋ ਬਿਲੋਕਣ ਕੀ ਅਬ ਲਾਖਾ, ਕਹਿੰਦੇ ਉਹਨਾਂ ਨੂੰ ਵੇਖਣ ਦੀ ਹੁਣ ਮਨ ਦੇ ਵਿੱਚ ਲਾਲਸਾ ਆ। ਸੁਨ ਕਰ ਬਚਨ ਕਹਿਤ ਮਰਦਾਨਾ, ਕਹਿ ਸਤਿਗੁਰੂ ਮਹਾਰਾਜ ਦੇ ਬਚਨ ਸੁਣ ਕੇ ਭਾਈ ਮਰਦਾਨਾ ਕਹਿੰਦਾ, ਪ੍ਰਭੂ ਸਮਰੱਥ ਸਕਲ ਗੁਣ ਖਾਨਾ। ਹੇ ਪ੍ਰਭੂ, ਸਮਰੱਥ ਮਾਲਕ, ਸਰਬ ਕਲਾ ਸੰਪੂਰਨ, ਗੁਣਾਂ ਦੀ ਖਾਨ ਸੱਚੇ ਪਾਤਸ਼ਾਹ, ਜਹ ਇੱਛਾ ਤੁਮ ਚਲੋ ਅਗਾਰੀ, ਜਿੱਧਰ ਨੂੰ ਤੁਹਾਡੀ ਇੱਛਾ ਏ ਉਧਰ ਨੂੰ ਅੱਗੇ ਅੱਗੇ ਤੁਸੀਂ ਚੱਲੋ। ਹਉ ਰਾਵਰ ਕੀ ਸਦਾ ਪਿਛਾਰੀ, ਅਸੀਂ ਤਾਂ ਤੁਹਾਡੇ ਮਗਰ ਮਗਰ ਚੱਲਾਂਗੇ, ਜਿੱਧਰ ਨੂੰ ਤੁਸੀਂ ਲੈ ਚੱਲੋਗੇ। ਤੁਮ ਸਮ ਪ੍ਰਭ ਕੀ ਸਰਣ ਛੋਰੀ, ਕਹਿੰਦੇ ਅਸੀਂ ਤੇਰੇ ਬਰਾਬਰ ਰੱਬ ਨੂੰ ਜਾਣਿਆ ਹੈ, ਰੱਬ ਨੂੰ ਤੇਰੇ ਅੰਦਰ ਵੇਖਿਆ ਹੈ। ਕਾਕੋ ਗਹੋ ਨਾ ਅਲੰਬ ਬਹੋਰੀ, ਕਹਿੰਦੇ ਸੱਚੇ ਪਾਤਸ਼ਾਹ, ਅਸੀਂ ਤੇਰੇ ਤੋਂ ਛੁੱਟ ਕਿਸੇ ਹੋਰ ਦੇ ਚਰਨ ਹੁਣ ਨਹੀਂ ਫੜਦੇ। ਸੁਣੋ ਗੁਰ ਅੰਗਦ ਗਤ ਦਾਨੀ, ਹੇ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ, ਗਤੀ ਦੇ ਦਾਤਾ ਮਹਾਰਾਜ, ਬੰਦ ਪਾਨ ਪੁਨ ਮੈਂ ਕਹਿ ਬਾਨੀ। ਕਹਿੰਦੇ ਮੈਂ ਦੋਵੇਂ ਹੱਥ ਜੋੜ ਕੇ, ਭਾਈ ਬਾਲਾ ਜੀ ਕਹਿੰਦੇ ਕਿ ਮੈਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੂੰ ਬੇਨਤੀ ਕੀਤੀ, ਦੀਨ ਦਿਆਲ ਰਾਜ ਰਾਖ ਨਿਜ ਸਾਥਾ, ਹੇ ਸੱਚੇ ਪਾਤਸ਼ਾਹ, ਸਾਨੂੰ ਆਪਣੇ ਨਾਲ ਰੱਖ, ਤੁਮ ਸਮ ਦੇਖੋ ਔਰ ਨ ਨਾਥਾ, ਤੇਰੇ ਬਰਾਬਰ ਹੋਰ ਅਸੀਂ ਕੋਈ ਨਾਥ ਨਹੀਂ ਵੇਖਿਆ, ਤੇਰੇ ਵਰਗਾ ਸਿਰਫ ਸੱਚੇ ਪਾਤਸ਼ਾਹ ਤੂੰ ਹੀ ਹੈ। ਸੁਣ ਕੈ ਬਚਨ ਪ੍ਰਸੀਦ ਬਿਸਾਲਾ, ਭਈ ਪਰਦੋਖ ਉਠੇ ਤਿਹ ਕਾਲਾ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਬਚਨ ਸੁਣ ਕੇ ਨਿਹਾਲ ਹੁੰਦੇ ਨੇ ਤੇ ਉੱਠ ਕੇ ਸੰਧਿਆ ਵੇਲੇ ਆਪਣੇ ਘਰ ਆ ਜਾਂਦੇ। ਪ੍ਰਦੋਖ ਤੋਂ ਭਾਵ ਹੈ ਸੰਧਿਆ। ਕਹਿੰਦੇ ਸੰਧਿਆ ਹੋਈ, ਸਤਿਗੁਰੂ ਮਹਾਰਾਜ ਆਪਣੇ ਘਰ ਉੱਠ ਕੇ ਆ ਗਏ। ਆਏ ਨਗਰ ਵਿਖੈ ਨਿਜ ਸਦਨਾ, ਨਗਰ ਦੇ ਵਿੱਚ ਆਪਣੇ ਘਰ ਪਹੁੰਚੇ। ਪਰਫੁੱਲਤ ਅਰਬਿੰਦ ਸੋ ਬਦਨਾ, ਜਿਨ੍ਹਾਂ ਦਾ ਬਦਨ ਕਮਲ ਫੁੱਲ ਦੇ ਵਾਂਗ ਖਿੜਿਆ ਹੋਇਆ, ਚਾਅ ਚੜ੍ਹਿਆ ਹੋਇਆ ਹੈ ਜੀ। ਕਿਤੇ ਜਾਣਾ ਹੋਵੇ ਨਾ, ਆਪਾਂ ਇੱਥੋਂ ਹੀ ਕਿਤੇ ਜਾਣਾ ਹੋਵੇ, ਥੋੜ੍ਹੀ ਦੂਰ ਦੀ ਦੂਰੀ ਤੇ ਚਾਅ ਚੜ੍ਹ ਜਾਂਦਾ ਹੈ ਨਾ ਕਿ ਅਸੀਂ ਜਾਣਾ ਵਾ। ਕਹਿੰਦੇ ਇਵੇਂ ਚਿਹਰਾ ਸਤਿਗੁਰਾਂ ਦਾ ਖਿਲਿਆ ਹੋਇਆ। ਬੈਨ ਕਹੇ ਨਿਜ ਧਾਮ ਵਿਖੈ, ਅਬ ਨਾਨਕ ਜੀ ਚਲਬੇ ਕਿਤ ਤਿਆਰਾ। ਕਹਿੰਦੇ ਘਰ ਜਾ ਕੇ ਸਤਿਗੁਰੂ ਮਹਾਰਾਜ ਬੈਠੇ ਨੇ ਤੇ ਜਾ ਕੇ ਗੱਲ ਹੋਈ ਕਿ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਹੁਣ ਕਿੱਧਰ ਨੂੰ ਜਾਣ ਦੀਆਂ ਤਿਆਰੀਆਂ ਨੇ। ਸੰਗ ਚਲੈ ਤਿਨ ਕੇ ਹਮ ਤਾਂ, ਛਿਨ ਪ੍ਰੀਤ ਵਿਸਾਲ ਦਿਆਲ ਉਧਾਰਾ। ਤੇ ਅਸੀਂ ਕਿਹਾ ਏ ਕਿ ਜਿੱਧਰ ਨੂੰ ਸਤਿਗੁਰੂ ਮਹਾਰਾਜ ਲੈ ਜਾਣਗੇ, ਅਸੀਂ ਉਹਨਾਂ ਦੇ ਨਾਲ ਨਾਲ ਜਾਣਾ। ਭਾਈ ਮਰਦਾਨਾ ਤੇ ਭਾਈ ਬਾਲਾ ਕਹਿੰਦੇ, ਅਸੀਂ ਨਾਲ ਨਾਲ ਜਾਣਾ, ਕਹਿੰਦੇ ਇਹਨਾਂ ਦੇ, ਜਿੱਧਰ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਲੈ ਜਾਣਗੇ। ਯੋ ਸੁਧ ਭੀ ਜਬ ਸ੍ਰੀ ਗੁਰੂ ਆਲੇ, ਮਾਤ ਪਿਤਾ ਸੁਧ ਦੇ ਵਿਸਾਰਾ। ਜਦੋਂ ਇਹ ਖਬਰ ਆ ਕੇ ਸਤਿਗੁਰੂ ਮਹਾਰਾਜ ਨੇ ਆਪਣੇ ਮਾਤਾ ਪਿਤਾ ਨੂੰ ਦਿੱਤੀ, ਉਹ ਆਪਣੀ ਸੁਧ ਖੋ ਬੈਠੇ, ਭਾਵ ਮਨ ਦਾ ਧੀਰਜ ਗਵਾ ਬੈਠੇ ਨੇ ਉਹ। ਕਹਿੰਦੇ ਕੀ ਹੋਇਆ? ਕਹਿੰਦੇ ਚਿੰਤ ਵਧੀ ਉਰ ਅੰਤਰ ਪੂਰ, ਨਿਰੰਤਰ ਦੀਨ ਚਲੈ ਨਾ ਚਾਰਾ। ਉਹਨਾਂ ਦੇ ਮਨ ਦੀ ਚਿੰਤਾ ਵੱਧ ਗਈ ਹੈ। ਮਨ ਦੇ ਅੰਦਰ ਨਿਰੰਤਰ ਜਿਹੜੀ ਹੈ ਉਹ ਮਨ ਦੇ ਹਾਲਾਤ ਨੇ, ਉਹ ਦੀਨਾਂ ਵਾਲੇ ਬਣ ਗਏ, ਭਾਵ ਗਰੀਬਾਂ ਵਾਲੇ ਬਣ ਗਏ ਆ, ਪਰ ਸਤਿਗੁਰੂ ਦੇ ਅੱਗੇ ਚਾਰਾ ਇਹਨਾਂ ਦਾ ਕੋਈ ਨਹੀਂ ਚੱਲਦਾ ਪਿਆ। ਕਹਿੰਦੇ ਫਿਰ ਇਹਨਾਂ ਕੀ ਕੀਤਾ? ਰਾਏ ਬੁਲਾਰ ਆਵਾਸ ਗਏ, ਤਹ ਜਾਵਤ ਹੀ ਗਉ ਰੋਦਨ ਕੀਨੋ। ਰਾਏ ਬੁਲਾਰ ਕੋਲ ਜਾਂਦੇ ਨੇ ਤੇ ਉਹਦੇ ਕੋਲ ਜਾ ਕੇ ਰੋਦਨ ਭਾਵ ਰੋਣਾ ਸ਼ੁਰੂ ਕਰਦੇ ਨੇ। ਸ੍ਰੀ ਗੁਰ ਕੀ ਜਨਨੀ ਉਰ ਆਤੁਰ, ਤਾਤ ਗਇਓ ਪਿਤ ਭਰਾਤ ਕੋ ਤੀਨੋ। ਕਹਿੰਦੇ ਸਤਿਗੁਰੂ ਮਹਾਰਾਜ ਦੀ ਮਾਤਾ, ਉਹਨਾਂ ਦੇ ਪਿਤਾ ਤੇ ਪਿਤਾ ਦਾ ਭਰਾ, ਸਤਿਗੁਰਾਂ ਦੇ ਚਾਚਾ ਜੀ ਭਾਈ ਲਾਲੂ ਜੀ, ਤਿੰਨੇ ਜਾਣੇ ਰਾਏ ਬੁਲਾਰ ਦੇ ਕੋਲ ਜਾ ਕੇ ਰੁਦਨ ਕਰਦੇ, ਰੋਣਾ ਸ਼ੁਰੂ ਕਰਦੇ ਨੇ।
ਕਹਿੰਦੇ, ਹੋਏ ਅਧੀਨ ਕਹੇ ਮੁਖ ਸੋ, ਬਚਨ ਨਾਨਕ ਧਾਮ ਰਾਖੋ ਜੀਵ ਚੀਨੋ। ਕਹਿੰਦੇ, ਕਿਵੇਂ ਵੀ ਕਰਕੇ, ਕਿਵੇਂ ਵੀ ਸਮਝਾ ਕਰਕੇ ਗੁਰੂ ਨਾਨਕ ਨੂੰ ਘਰੇ ਹੀ ਰੱਖੋ, ਇਹ ਬੇਨਤੀਆਂ ਕਰਨ ਲੱਗੇ ਨੇ। ਯੋ ਕਹਿ ਸਵਾਸ ਲਏ ਜਬ ਹੀ, ਸੁਨ ਰਾਏ ਤਬੈ ਕਰੁਣਾ ਰਸ ਭੀਨੋ। ਕਹਿੰਦੇ, ਜਦੋਂ ਇਹ ਗੱਲ ਸੁਣ ਕੇ ਰਾਏ ਬੁਲਾਰ ਦੇ ਕੰਨੀਂ ਖਬਰ ਪਈ ਹੈ, ਉਹਨੇ ਵੀ ਇੱਕ ਠੰਡਾ ਹੌਕਾ ਭਰਿਆ ਏ ਤੇ ਮਨ ਦੇ ਵਿੱਚ ਆਪਣੇ ਨੂੰ ਰੋਕ ਲਾਈ ਆ। ਕਹਿੰਦੇ ਫੇਰ ਕਹਿੰਦੇ, ਤਬੈ ਰਾਏ ਭੇਜਿਓ ਉਮੇਦਾ ਜੋ ਦਾਸੋ। ਉਮੇਦਾ ਰਾਏ ਬੁਲਾਰ ਦਾ ਜਿਹੜਾ ਦਾਸ ਆ, ਜਿਹਨੂੰ ਆਪਾਂ ਗੜਵਈ ਕਹਿ ਦਿੰਦੇ ਆ ਨਾ, ਰਾਏ ਬੁਲਾਰ ਦਾ ਜਿਹੜਾ ਨਿੱਜੀ ਦਾਸ ਆ, ਨੌਕਰ ਆ, ਉਹਦਾ ਨਾਮ ਹੈ ਉਮੇਦਾ। ਕਹਿੰਦੇ ਉਹਨੂੰ ਹੁਣ ਰਾਏ ਬੁਲਾਰ ਨੇ ਤਪਾ ਤਾਤ ਕਾਲੂ ਕੇ ਜਾਵੋ ਸੋ ਪਾਸੋ, ਜਿੱਥੇ ਤਪਾ ਸਤਿਗੁਰੂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਕਾਲੂ ਦੇ ਸੁਪੁੱਤਰ ਨੇ, ਉੱਥੇ ਜਾਓ ਉਹਨਾਂ ਦੇ ਕੋਲ ਤੇ ਕਰੋ ਬੰਦਗੀ ਜਾਏ ਆਗੈ ਘਨੇਰੀ, ਉਹਨਾਂ ਦੇ ਅੱਗੇ ਜਾ ਕੇ ਬੇਨਤੀ ਕਰੋ। ਬੰਦਗੀ ਤੋਂ ਭਾਵ ਹੈ ਇੱਥੇ ਬੇਨਤੀ, ਅਰਜ਼ੋਈ ਕਰੋ ਕਿ ਦਇਆ ਧਾਰ ਦੀਦਾਰ ਦੀਜੈ ਬਦੇਰੀ, ਬਿਨਾਂ ਦੇਰੀ ਕੀਤਿਆਂ ਸੱਚੇ ਪਾਤਸ਼ਾਹ ਦੀਦਾਰੇ ਬਖਸ਼ੋ, ਆਪਣੇ ਸੋਹਣੇ ਮੁਖ ਦਿਖਾਉਣ ਦੀ ਕਿਰਪਾਲਤਾ ਕਰੋ। ਉਮੇਦਾ ਗਇਓ ਬੇਗ ਬਾਨੀ ਅਲਾਈ। ਉਹ ਦਾਸ ਉਮੇਦਾ ਸਤਿਗੁਰੂ ਮਹਾਰਾਜ ਦੇ ਕੋਲ ਜਾਂਦਾ ਹੈ, ਜਾ ਕੇ ਕਹਿੰਦਾ, ਤਪਾ ਜੀ ਤੁਮੈ ਬੰਦਗੀ ਰਾਏ ਗਾਈ। ਕਹਿੰਦੇ, ਰਾਏ ਬੁਲਾਰ ਨੇ ਤੁਹਾਡੇ ਅੱਗੇ ਬੇਨਤੀ ਕੀਤੀ ਹੈ, ਇਕੰ ਵਾਰ ਐਕੈ ਦੀਦਾਰੰ ਦੀਜੀਐ। ਕਹਿੰਦੇ, ਇੱਕ ਵਾਰ ਆ ਕੇ ਛੇਤੀ ਦੀਦਾਰੇ ਦੇਣ ਦੀ ਕਿਰਪਾਲਤਾ ਕਰੋ। ਜਿਤੰ ਫੇਰ ਜਾਨੋ ਪਿਆਨੋ ਕਰੀਜੀਐ। ਫਿਰ ਜਿੱਧਰ ਨੂੰ ਜਾਣ ਨੂੰ ਤੁਹਾਡਾ ਮਨ ਕਰੇ, ਸੱਚੇ ਪਾਤਸ਼ਾਹ ਉਧਰ ਨੂੰ ਜਾਇਓ। ਯੋ ਸੁਨ ਕੈ ਤਬ ਨਾਨਕ ਜੀ, ਤਜ ਆਸਣ ਕੋ ਤੇ ਸੰਗ ਪਧਾਰੇ। ਕਹਿੰਦੇ ਇਹ ਸੁਣ ਕੇ, ਰਾਏ ਬੁਲਾਰ ਦੀ ਬੇਨਤੀ ਸੁਣ ਕੇ ਸੱਚੇ ਪਾਤਸ਼ਾਹ ਮਹਾਰਾਜ ਆਪਣਾ ਆਸਣ ਤਸ ਕੇ ਛੱਡ ਕੇ ਉਹਦੇ ਘਰ ਵੱਲ ਨੂੰ ਚੱਲ ਪਏ ਨੇ। ਰਾਏ ਹਿਰਦੈ ਸੁਖ ਸੋ ਬਿਗਸਾ, ਨਿਜ ਪ੍ਰੀਤਮ ਕੋ ਜਬ ਰੂਪ ਨਿਹਾਰੇ। ਰਾਏ ਬੁਲਾਰ ਦੇ ਮਨ 'ਚ ਸੁੱਖ ਸ਼ਾਂਤੀ ਆਈ ਜਦੋਂ ਆਪਣੇ ਪ੍ਰੀਤਮ ਦੇ ਉਹਨੇ ਦੀਦਾਰੇ ਕੀਤੇ ਆ। ਕਹਿੰਦੇ, ਊਠ ਤਿਬਾ ਮਚ ਊਪਰ ਤੇ, ਢਿਗ ਸ਼੍ਰੀ ਗੁਰ ਜਾ ਕੈ ਕੀਨ ਨਿਵਾਰੇ। ਰਾਏ ਬੁਲਾਰ ਨੇ ਆਪਣੇ ਆਸਣ ਤੋਂ ਉੱਠ ਕੇ ਸਤਿਗੁਰੂ ਮਹਾਰਾਜ ਨੂੰ ਨਮਸਕਾਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਸਤਿਗੁਰੂ ਨੇ ਉਹਨਾਂ ਦੇ ਕੋਲ ਜਾ ਕੇ ਉਹਨਾਂ ਨੂੰ ਰੋਕ ਦਿੱਤਾ ਹੈ। ਕਹਿੰਦੇ, ਬਦਨ ਕੀਨ ਅਧੀਨ ਭਇਓ, ਮੁਖ ਭਾਖ ਬਿਨੈ ਨਿਜ ਊਚ ਬਿਠਾਰੇ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨਾਂ ਤੇ ਦਇਆ ਕੀਤੀ ਤੇ ਰਾਏ ਬੁਲਾਰ ਨੇ ਆਪ ਉਹ ਨੀਵਾਂ ਹੋ ਕੇ ਬਹਿ ਗਿਆ ਤੇ ਸਤਿਗੁਰਾਂ ਨੂੰ ਉੱਚੇ ਆਸਣ ਤੇ ਬਿਠਾਇਆ ਹੈ। ਤੇ ਕਹਿੰਦੇ, ਤਾਤੁਰ ਮਾਤ ਤੁਮਾਰ ਬਿਰਹਾਤੁਰ ਸਾਗਰ ਮੋਹ ਮਹਿ ਮਗਨਾਈ। ਕਹਿੰਦੇ, ਸੱਚੇ ਪਾਤਸ਼ਾਹ, ਤੁਹਾਡੇ ਮਾਤਾ ਪਿਤਾ ਬਿਰਹੇ ਦੀ, ਵਿਛੋੜੇ ਦੀ ਚੋਟ ਦੇ ਵਿੱਚ, ਵਿਛੋੜੇ ਦੇ ਸਮੁੰਦਰ ਦੇ ਵਿੱਚ ਵਹਿੰਦੇ ਜਾ ਰਹੇ ਨੇ, ਇਹ ਮਗਨ ਹੁੰਦੇ ਜਾ ਰਹੇ ਤੁਹਾਡੇ ਮੋਹ ਦੇ ਅੰਦਰ। ਹੀਨ ਅਲੰਬ ਤਰੈ ਤੇ ਕਿਉ, ਕਰ ਜਾਣਤ ਹੋ ਸਭ ਪੀਰ ਪਰਾਈ। ਕਹਿੰਦੇ, ਤੁਸੀਂ ਸਾਰਿਆਂ ਦੇ ਹਿਰਦਿਆਂ ਦੀ ਦਰਦ ਪੀੜ ਜਾਣਨ ਵਾਲੇ ਸੱਚੇ ਪਾਤਸ਼ਾਹ, ਕਿਉਂ ਇਹਨਾਂ ਨੂੰ ਤਾਰਨ ਦੇ ਵਿੱਚ ਵਿਲੰਬ ਕਰਦੇ ਪਏ ਹੋ, ਦੇਰੀ ਕਰਦੇ ਪਏ ਹੋ? ਇਹਨਾਂ ਨੂੰ ਵੀ ਸੱਚ ਦਾ ਗਿਆਨ ਦਿਓ। ਕੈਤਿਕ ਗਿਆਨ ਕੋ ਪੋਤ ਚੜਾਓ। ਕਿਤੇ ਵੀ ਇਹਨਾਂ ਨੂੰ ਗਿਆਨ ਦੇ ਪੋਤ, ਭਾਵ ਜਹਾਜ਼, ਕਹਿੰਦੇ ਆ ਗਿਆਨ ਦੇ ਜਹਾਜ਼ ਦੇ ਵਿੱਚ ਚੜ੍ਹਾ ਦਓ। ਮੋਹ ਕਲੋਲ ਤੇ ਪਾਰ ਲੰਘਾਈ, ਮੋਹ ਦੀਆਂ ਤਰੰਗਾਂ ਦੇ ਵਿੱਚੋਂ ਇਹਨਾਂ ਨੂੰ ਪਾਰ ਕਰ ਦਵੋ। ਨਾਤੁਰ ਹੋ ਕਰ ਤੀਰ ਮਿਲੋ, ਤੁਮ ਧੀਰ ਸ਼ਰੀਰ ਤਬੈ ਸੁਖ ਪਾਈ। ਕਿਰਪਾ ਕਰਕੇ ਇਹਨਾਂ ਨੂੰ ਕਿਨਾਰਾ ਹੋ ਕੇ ਮਿਲੋ, ਇਹਨਾਂ ਦਾ ਪਕਸ਼ ਲਓ ਤੇ ਇਹਨਾਂ ਦੇ ਕੋਲ ਇਹਨਾਂ ਨੂੰ ਰਹਿ ਕੇ ਧੀਰਜ ਦਿਓ, ਸੁੱਖ ਦਿਓ। ਰਾਏ ਜੀ, ਸਤਿਗੁਰੂ ਮਹਾਰਾਜ ਕਹਿੰਦੇ, ਰਾਏ ਜੀ ਕਾਰਜ ਜਾਣ ਕੋ ਜਾਨੋ, ਗਿਆਨ ਬਖਾਨਤ ਆਨਤ ਜੋਈ। ਕਹਿੰਦੇ ਕਾਰਜ ਸੰਸਾਰ ਦੇ ਉੱਤੇ ਇਹੀ ਆ ਕਿ ਗਿਆਨ ਦਾ ਪ੍ਰਗਟਾਵਾ ਕਰਨਾ ਹੈ, ਗਿਆਨ ਦਾ ਚਾਨਣ ਕਰਨਾ ਹੈ। ਜੇ ਤੁਸੀਂ ਮੁਖੋਂ ਕਹਿੰਦੇ ਹੋ ਗਿਆਨ ਦੇਣ ਨੂੰ, ਤੇ ਇਹਨਾਂ ਨੂੰ ਜ਼ਰੂਰ ਸਮਝਾਵਾਂਗੇ। ਪਾਏ ਸਮਾਂ ਹੋਈ ਜਾਵੈ ਪ੍ਰਾਪਤ, ਪਾਰ ਪਰੈ ਭਵ ਬੰਧਨ ਖੋਈ। ਪਰ ਯਾਦ ਰੱਖਿਓ, ਜਿੰਨਾ ਚਿਰ ਭਵਜਲ ਤੋਂ ਪਾਰ ਲੰਘਣ ਦਾ ਸਮਾਂ ਨਹੀਂ ਆਉਂਦਾ, ਓਨਾ ਚਿਰ ਭਵਜਲ ਤੋਂ ਪਾਰ ਨਹੀਂ ਲੰਘਿਆ ਜਾ ਸਕਦਾ। ਸਤਿਗੁਰੂ ਮਹਾਰਾਜ ਨੇ ਬੇਨਤੀ ਕੀਤੀ ਰਾਏ ਬੁਲਾਰ ਦੇ ਅੱਗੇ ਕਿ ਤੁਸੀਂ ਕਹਿੰਦੇ ਹੋ ਸਮਝਾ ਦਿੰਨੇ ਆ, ਪਰ ਓਨਾ ਚਿਰ ਪਾਰ ਨਹੀਂ ਲੰਘਿਆ ਜਾਣਾ। ਪਾਰ ਪਰੈ ਭਵ ਬੰਧਨ ਖੋਈ, ਜਿੰਨਾ ਚਿਰ ਸੰਸਾਰ ਦੇ ਬੰਧਨਾਂ ਨੂੰ ਗਵਾ ਨਹੀਂ ਲਵਾਂਗੇ, ਓਨਾ ਚਿਰ ਪਾਰ ਨਹੀਂ ਲੰਘਿਆ ਜਾਣਾ। ਇਸ ਤੋਂ ਬਾਅਦ ਸੱਚੇ ਪਾਤਸ਼ਾਹ ਮਹਾਰਾਜ ਕਿਵੇਂ ਪਰਿਵਾਰ ਨੂੰ, ਟੱਬਰ ਨੂੰ, ਰਾਏ ਬੁਲਾਰ ਨੂੰ ਸਮਝਾਉਂਦੇ ਨੇ ਤੇ ਇਸ ਧਰਤੀ ਤੋਂ, ਤਲਵੰਡੀ ਤੋਂ ਚੱਲ ਕੇ ਸੰਗਲਾ ਦੀਪ ਨੂੰ ਕਿਵੇਂ ਸਤਿਗੁਰੂ ਮਹਾਰਾਜ ਜਾਂਦੇ ਨੇ, ਆਉਣ ਵਾਲੇ ਦੀਵਾਨਾਂ ਦੇ ਅੰਦਰ ਵਿਚਾਰ ਕਰਾਂਗੇ। ਅਖੀਰ ਦੇ ਉੱਤੇ ਆਪ ਸਮੂਹ ਸਾਧ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਭਾਈ।